ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਅੱਜ ਜਿਸ ਸਥਾਨ ਦੇ ਉੱਤੇ ਮੈਂ ਮੌਜੂਦ ਹਾਂ, ਕਿਉਂਕਿ ਬਾਹਲਾ ਬੋਲਣ ਨੂੰ ਦਿਲ ਵੀ ਨਹੀਂ ਕਰਦਾ, ਕਿਉਂਕਿ ਜਿਹੜੀ ਘਟਨਾ ਦੇ ਵਿੱਚ ਮੈਂ ਮੌਜੂਦ ਹਾਂ, ਜਿਸ ਸਥਾਨ ਦੇ ਉੱਤੇ ਮੈਂ ਮੌਜੂਦ ਹਾਂ, ਪਹਿਲਾਂ ਪਿੰਡ ਦਾ ਨਾਂ ਦੱਸ ਦੇਵਾਂ। ਇਸ ਟਾਈਮ ਮੈਂ ਰੋਡੇ ਪਿੰਡ ਦੇ ਵਿੱਚ ਮੌਜੂਦ ਹਾਂ ਤੇ ਬਾਈ ਜੱਗੇ ਦੇ ਘਰ ਦੇ ਕੋਲੇ ਬਾਈ ਬੱਬੇ ਕੇ ਘਰਾਂ ਦੇ ਵਿੱਚ ਮੌਜੂਦ ਹਾਂ। ਤੇ ਅੱਜ ਇੱਕ ਨੀਲੀ ਰਾਵੀ ਨਸਲ ਦੇ ਪ੍ਰੇਮੀਆਂ ਨੂੰ, ਨੀਲੀ ਰਾਵੀ ਨੂੰ ਚਾਹਣ ਵਾਲੇ ਭਰਾਵਾਂ ਦੇ ਲਈ ਬਹੁਤ ਵੱਡੀ, ਬਹੁਤ ਮੰਦਭਾਗੀ ਖਬਰ ਆ ਤੁਹਾਡੇ ਨਾਲ ਸਾਂਝੀ ਕਰਨੀ ਆ। ਦੁਨੀਆ ਦੇ ਉੱਤੇ ਨੀਲੀ ਰਾਵੀ ਨਸਲ ਦੇ ਵਿੱਚ ਰਾਜ ਕਰਨ ਵਾਲਾ ਸਾਹਣ, ਔਰ ਜਿਹਨੂੰ ਰਾਜ ਦੇ ਨਾਂ ਤੇ ਬਾਦਸ਼ਾਹ ਦਾ ਨਾਮ ਦਿੱਤਾ ਗਿਆ ਸੀ, ਔਰ ਲਗਾਤਾਰ ਮੇਲਿਆਂ ਦੇ ਵਿੱਚ ਬਾਜ਼ੀਆਂ ਮਾਰਨ ਵਾਲਾ ਸਾਹਣ ਜਿਹੜਾ ਨੀਲੀ ਰਾਵੀ ਦਾ ਬਾਦਸ਼ਾਹ, ਉਹ ਪਿਛਲੇ ਕੁਝ ਸਮੇਂ ਤੋਂ ਥੋੜਾ ਜਿਹਾ ਸਿਹਤ ਦੇ ਵਿੱਚ ਡਾਊਨ ਚੱਲਦਾ, ਅੱਜ ਆਪਣੇ ਸਵਾਂਸਾਂ ਦੀ ਜਿਹੜੀ ਪੂੰਜੀ ਆ ਉਹ ਪੂਰੀ ਕਰਦਾ ਹੋਇਆ ਗੁਰੂ ਚਰਨਾਂ ਦੇ ਵਿੱਚ ਬਿਰਾਜ ਗਿਆ ਉਹ। ਔਰ ਉਹ ਨਾ ਪੈਣ ਵਾਲਾ ਘਾਟਾ ਨੀਲੀ ਰਾਵੀ ਨਸਲ ਦੇ ਵਿੱਚ ਬਹੁਤ ਵੱਡਾ ਘਾਟਾ ਪਿਆ ਵਾ। ਅੱਜ ਉਸ ਸਾਹਣ ਨੂੰ ਅੰਤਿਮ ਵਧਾਈ ਦੇਣ ਦੇ ਲਈ, ਉਸ ਸਾਹਣ ਦੀ ਅੰਤਿਮ ਰਸਮਾਂ ਕਰਨ ਦੇ ਲਈ ਨੀਲੀ ਰਾਵੀ ਨੂੰ ਚਾਹਣ ਵਾਲੇ ਭਰਾ ਸਾਰੇ ਪਹੁੰਚੇ ਹੋਏ ਸੀ। ਬਸ ਕੁਝ ਕੁ ਸਮਾਂ ਪਹਿਲਾਂ ਹੀ ਉਸ ਸਾਹਣ ਨੂੰ ਜਿਹੜੀਆਂ ਅੰਤਿਮ ਵਧਾਈਆਂ ਦੇਣ ਦੇ ਲਈ, ਰਸਮਾਂ ਕਰ ਅਦਾ ਕਰਨ ਦੇ ਲਈ ਪਹੁੰਚੇ ਸੀ। ਉਸ ਕਰਨ ਤੋਂ ਬਾਅਦ ਮੈਂ ਕਿਹਾ ਵੀ ਜ਼ਰੂਰ ਇੱਕ ਤਸਵੀਰ ਆ ਜਿਹੜੀ ਉਹ ਸਾਂਝੀ ਕਰ ਲਈਏ, ਉਹਦੇ ਬਾਰੇ ਜਾਣ ਲਈਏ, ਉਹਦੇ ਦਿੱਤੇ ਹੋਏ ਰਿਕਾਰਡ, ਉਹਨੇ ਜਿਹੜੇ ਮੇਲੇ ਜਿੱਤੇ ਉਹਨਾਂ ਦੇ ਬਾਰੇ ਆਪਾਂ ਉਹਨਾਂ ਦੇ ਮਾਲਕਾਂ ਤੋਂ ਜ਼ਰੂਰ ਜਾਣੂ ਕਰ ਲਈਏ, ਕਿਉਂਕਿ ਜੱਗੇ ਬਾਈ ਦਾ ਫੋਰਨ ਕੰਟਰੀ ਦੇ ਵਿੱਚ ਸਥਿਤ ਆ ਪਿਛਲੇ ਕੁਝ ਮਹੀਨਿਆਂ ਤੋਂ। ਉਸ ਦਾ ਕਾਰਨ ਇਹ ਸੀ ਕਿ ਜਿਹੜਾ ਉਸਨੇ ਭਰਾ ਦੇ ਮੈਸੇਜ ਦੇ ਉੱਤੇ, ਸੁਨੇਹੇ ਦੇ ਉੱਤੇ ਸਾਰੇ ਭਰਾ ਪਹੁੰਚੇ ਸੀ, ਕਿਉਂਕਿ ਉਸਨੇ ਜੱਗੇ ਬਾਈ ਦਾ ਨਾਮ, ਜਾਣੀ ਕਿ ਕਹਿਣ ਤੋਂ ਭਾਵ ਆ ਵੀ ਰੋਡੇ ਪਿੰਡ ਦਾ ਨਾਮ ਜੇ ਅੱਜ ਦੁਨੀਆ ਜਾਣਦੀ ਆ ਨੀਲੀ ਰਾਵੀ ਨਸਲ ਦੇ ਵਿੱਚ ਜਾਂ ਪਸ਼ੂ ਪਾਲਣ ਦੇ ਕਿੱਤੇ ਦੇ ਵਿੱਚ, ਤਾਂ ਮੇਰੇ ਹਿਸਾਬ ਦੇ ਨਾਲ ਸਭ ਤੋਂ ਵੱਡੀ ਦੇਣ ਬਾਦਸ਼ਾਹ ਦੀ ਆ। ਸੋ ਔਰ ਗੱਲਬਾਤ ਕਰ ਲੈਂਦੇ ਆਪਾਂ ਸਾਰੇ ਭਰਾਵਾਂ ਦੇ ਨਾਲ, ਮਿਲਦੇ ਆ ਬਾਈ ਹੁਣਾਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰੇ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਬਾਈ। ਠੀਕ ਆ ਬਾਈ ਸਰਬੇ।
ਅੱਛਾ ਬੱਬੇ ਬਾਈ, ਕੀ ਕਾਰਨ ਬਣਿਆ ਇੱਥੇ ਅੱਜ? ਮੈਨੂੰ ਪਹਿਲਾਂ ਥੋੜਾ ਜਿਹਾ ਵਿਸਤਾਰ ਦੇ ਨਾਲ ਦੱਸ ਦਿਓ ਵੀ ਸਾਹਣ ਨੂੰ ਕਾਰਨ ਕੀ।
ਸਰਬੇ, ਇਹ ਦੂਜਾ ਨਾ ਬਾਹਲਾ ਲੰਮਾ ਟਾਈਮ ਨਹੀਂ ਗਿਆ ਪਿਆ ਗਾ, ਕੋਈ ਪਰਸੋਂ ਦੀ ਵੀ ਗੱਲ ਹੈ ਇਹ।
ਅੱਛਾ
ਮੈਨੂੰ ਜਦੋਂ ਇਹ ਚਾਚਾ ਜੀ ਨੇ ਫੋਨ ਕੀਤਾ, ਸਰਪੰਚ ਸਾਹਿਬ ਨੇ, ਕਹਿੰਦੇ ਵੀ ਆਹ ਗੱਲ ਆ ਦੂਜਾ ਵੀ ਬਣ ਗਈ ਵੀ ਅ, ਮਾਲੀ ਡਿੱਗ ਪਿਆ।
ਜੀ, ਜੀ
ਅਸੀਂ ਬ- ਡਾਕਟਰ ਸੱਦਿਆ, ਟੀਕੇ ਟੂਕੇ ਲਵਾਤੇ, ਬੋਤਲਾਂ ਬਾਤਲਾਂ ਲਵਾਤੀਆਂ, ਤੇ ਇਹ ਉੱਠ ਕੇ ਤੇ ਅਸੀਂ, ਮੈਂ ਤੇ ਚਾ- ਚਾਚਾ ਜੀ ਇੱਧਰ ਬੈਠੇ ਆ, ਤੇ ਉੱਠ ਕੇ ਤੇ ਦੂਜੇ ਪਾਸੇ ਉੱਠ ਕੇ ਬਹਿ ਗਿਆ ਵੀ ਜਾਣੀ ਇੰਨੇ ਟਾਈਮ 'ਚ ਹੀ।
ਜੀ ਜੀ ਜੀ।
ਤੇ ਸਾਨੂੰ ਐਂ ਹੋ ਗਿਆ ਵੀ ਚਲੋ ਮਾੜਾ ਮੋਟਾ ਵੀ ਅੜਕ ਕੇ ਡਿੱਗ ਪਿਆ, ਕਿਉਂ ਉਮਰ ਘੱਟੋ ਘੱਟ ਇਹਦੀ ਬਾਈ ਕੁ ਸਾਲ ਦੀ ਉਮਰ ਸੀਗੀ ਇਹਦੀ।
ਬਾਈ ਸਾਲ ਦਾ ਵਡੇਰਾ ਹੋ ਗਿਆ ਸੀ ਨਾ।
ਹਾਂ ਹਾਂ, ਤੇ ਸਾਨੂੰ ਇਉਂ ਸੀ ਵੀ ਚਲੋ ਵੀ ਠੀਕ ਆ ਹੁਣ ਬਈ। ਫੇਰ ਜਾਣੀ ਘਰ ਦਾ ਘਰ ਦਾ ਫਿਰ ਉੱਠਿਆ ਨਹੀਂ ਗਿਆ ਇਹ।
ਹੂੰ
ਫੇਰ ਜਾਣੀ ਅੱਜ ਸੁਬਾਹ ਅਸੀਂ ਪਾ- ਪਾਸਾ ਦਵਾਇਆ, ਪਾਸਾ ਦਵਾਇਆ ਤੇ ਫੇਰ ਸਮਝ ਲਾ ਸਾਢੇ ਗਿਆਰਾਂ ਵਜੇ ਚਾਚਾ ਜੀ ਦਾ ਮੈਨੂੰ ਫੋਨ ਜਾ ਵੜਿਆ ਸਰਪੰਚ ਸਾਹਿਬ ਦਾ, ਕਹਿੰਦੇ ਵੀ ਆਹ ਗੱਲ ਬਣ ਗਈ।
ਹੂੰ ਸਮਾਂ। ਠੀਕ ਹੈ। ਹਾਂ, ਠੀਕ ਠੀਕ ਆ। ਅੱਛਾ ਬਈ, ਇਹ ਕਿੰਨੇ ਸਾਲ ਚੈਂਪੀਅਨ ਰਹਿ ਚੁੱਕਿਆ ਇਸ ਸਾਣੇ?
ਇਹ ਚਾਰ ਸਾਲ ਰਿਹਾ, ਦਸ ਤੋਂ ਲੈ ਕੇ ਚੌਦਾਂ ਤਾਈਂ ਉੱਤਰੀ ਭਾਰਤ ਦਾ ਚੈਂਪੀਅਨ ਬਣਿਆ ਇਹ।
ਦਸ ਤੋਂ ਲੈ ਕੇ ਚੌਦਾਂ ਦੇ ਉੱਤਰੀ ਭਾਰਤ ਦਾ ਚੈਂਪੀਅਨ।
ਹਾਂ, ਉੱਤਰੀ ਭਾਰਤ ਦਾ ਚੈਂਪੀਅਨ।
ਠੀਕ ਆ। ਅੱਛਾ, ਹੁਣ ਤੁਸੀਂ ਕਹਿੰਦੇ ਬੱਚੇ ਆ ਜਿਹੜੇ ਚਵਾਈ ਦੇ ਉੱਤੇ ਕਿੰਨੀਆਂ ਕੁ ਝੋਟੀਆਂ ਨਿਗਾਹਾਂ ਦੇ ਵਿੱਚ ਨੇ?
ਹੁਣ ਸਰ ਮੈਂ ਤੁਸੀਂ ਵੇਣੇ ਹਰ ਮੇਲੇ ਤੇ ਆਪਾਂ ਜਾਂਦੇ ਆ, ਤਕਰੀਬਨ ਬਾਦਸ਼ਾਹ ਦੇ ਬੱਚੇ ਸਾਰੇ ਕੰਪੀਟੀਸ਼ਨ ਚ ਆਉਂਦੇ ਆ।
ਹੂੰ ਜੀ
ਸਾਡੇ ਪਿੰਡ ਹੁਣ ਮਹਾਰਾਜ ਵਰਗੇ ਸਾਰੇ ਬੰਦੇ, ਜਿਵੇਂ ਮੰਨ ਕੇ ਚਲੋ ਸਾਰੇ ਬੰਦੇ ਸਾਰੇ ਬਰੀਡਰ ਹੀ ਆ।
ਜੀ ਜੀ
ਤੇ ਹੁਣ ਬਾਦਲ ਦੇ ਰਾਜ 'ਚ ਜੋ ਮੇਲੇ ਲੱਗਦੇ ਸੀ ਉਦੋਂ ਸਾਰੇ ਮੇਲਿਆਂ ਦੇ ਵਿੱਚ ਤਕਰੀਬਨ ਇਹ ਕੰਪੀਟੀਸ਼ਨ ਲੜਦਾ ਸੀ।
ਜੀ ਕੰਪੀਟੀਸ਼ਨ ਲੜਦਾ ਰਿਹਾ।
ਹਾਂ, ਤੇ ਗਾਂਹ ਇਹਦੇ ਬੱਚੇ ਦਾ ਹੁਣ ਤਕਰੀਬਨ ਸਾਰੇ ਮੇਲਿਆਂ 'ਚ ਆਪਾਂ ਵੇਹਣੇ ਹੀ ਆ।
ਹਾਂ, ਵੇਣੇ ਆ ਜੀ, ਬਿਲਕੁਲ। ਅੱਛਾ, ਇੱਕ ਗੱਲ ਹੈਗੀ ਆ, ਪਿਛਲੇ ਦਿਨਾਂ ਦੇ ਵਿੱਚ ਕੁਝ ਕੁ ਆ ਮਹੀਨੇ ਤੋਂ ਡੇਢ ਮਹੀਨੇ ਦੇ ਵਿੱਚ ਵਿੱਚ ਚਾਰ ਪੰਜ ਸਣ ਨਾਮੀ ਜਾਵੜੇ ਦੁਨੀਆ ਤੋਂ, ਹਨਾ?
ਹਾਂਜੀ ਹਾਂਜੀ ਹਾਂਜੀ।
ਮਲਾ ਲੰਡਾ ਚਲਾ ਗਿਆ।
ਲੰਡਾ ਜਗਜੀਤ ਸਿੰਘ ਜੱਗੇ ਦੀ ਮਿਹਨਤ ਰੱਖ ਲਓ, ਕਿਵੇਂ ਰੱਖ ਲਓ ਤੁਸੀਂ, ਗਾਂਹ ਪ੍ਰਮਾਤਮਾ ਨੇ ਚਲੋ ਉਮਰ ਤਾਂ ਜਿੰਨੀ ਬਖਸ਼ੀ ਉਨੀ ਦੇਣੀ ਹੈ।
ਹਾਂ ਹਾਂ ਹੂੰ ਹੂੰ ਹਾਂ, ਇੱਕ ਗੱਲ ਵਧੀਆ ਵੀ ਚਲੋ ਠੀਕ ਆ, ਫੋਰਨ ਕੰਟਰੀ ਦੇ ਵਿੱਚ ਜਾਂ ਬਾਹਰ ਜਾਣਾ ਉਹ ਤਾਂ ਵੱਖਰੀ ਗੱਲ ਆ, ਪਰ ਸੇਵਾ ਦੇ ਉੱਤੇ ਬਾਈ ਦਾ ਸਪੈਸ਼ਲ ਬੰਦਾ ਸੀ।
ਹਾਂ, ਸੇਵਾ ਦੇ ਉੱਤੇ ਸਪੈਸ਼ਲ ਬੰਦਾ ਰੱਖਿਆ ਤੇ ਚਾਚਾ ਜੀ ਨੂੰ ਫੋਨ ਕੀਤਾ, ਕਹਿੰਦਾ ਮੈਂ ਆਉਣਾ।
ਹੂੰ
ਇਹ ਮੈਨੂੰ ਆਂਦਾ, ਕਹਿੰਦਾ ਯਾਰ ਆਉਣ ਨੂੰ ਆਂਦਾ।
ਹਾਂ, ਮੈਨੂੰ ਵੀ ਆਇਆ।
ਮੈਂ ਕਿਹਾ ਵੀ ਦੂਜਾ ਵੀ ਤੂੰ ਵੀ ਆ ਨਾ, ਵੀ ਕੋਈ ਗੱਲ ਨਹੀਂ, ਵੀ ਇਹ ਤਾਂ ਹੁਣ ਵੀ ਜੋ ਕੁਛ ਦਿਸੀ ਜਾਂਦਾ ਵੀ ਉਮਰ ਬਹੁਤ ਹੈ।
ਹਾਂ, ਸਹੀ ਆ, ਹਾਂ ਬਿਲਕੁਲ।
ਤੇ ਕੱਲ ਕਹਿੰਦਾ ਸੀ ਮੈਂ ਚੜ੍ਹਦਾ, ਮੈਂ ਕਿਹਾ ਤੇ ਪਰ ਜੇ ਚੜ੍ਹ ਜਾਂਦਾ ਫੇਰ ਵੀ ਮੰਨੋ ਕਿਹੜਾ ਪਹੁੰਚਿਆ ਜਾਣਾ ਸੀਗਾ।
ਹਾਂ, ਇਹ ਚੀਜ਼ ਐ ਸੀ ਨਾ, ਜੇ ਰਸਤੇ ਦੇ ਵਿੱਚ ਆਉਂਦੇ ਇਹਨੂੰ ਕਿਹੜਾ ਆਪਾਂ ਕਿਤੇ ਰੱਖ ਸਕਦੇ ਸੀਗੇ।
ਹਾਂਜੀ ਹਾਂਜੀ, ਨਾਲੇ ਉਮਰ ਬਹੁਤ ਹੈ ਸਰ, ਵੀ ਉਮਰ ਦੇ ਹਿਸਾਬ ਨਾਲ ਜਾਣੀ।
ਹੂੰ ਹੂੰ
ਤੇ ਸਾਡੇ ਪਿੰਡ ਦੇ ਸਰਪੰਚ ਸਾਹਿਬ ਹੈ, ਇਹਨਾਂ ਨਾਲ ਵੀ ਗੱਲ ਕਰਵਾਉਣੀ ਤੁਹਾਡੀ।
ਜੀ ਹਾਂਜੀ, ਜ਼ਰੂਰ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਹੁਤ ਵੱਡਾ ਘਾਟਾ ਹਨਾ ਪਿੰਡ ਦੇ ਨਾਮ ਨੂੰ।
ਹਾਂਜੀ, ਬਹੁਤ ਵੱਡਾ ਘਾਟਾ ਜੀ, ਬਹੁਤ ਬਹੁਤ ਵੱਡਾ ਜੀ, ਬਿਲਕੁਲ।
ਹੂੰ ਤੇ ਕੀ ਕਹਿਣਾ ਚਾਹੋਗੇ ਪਸ਼ੂ ਪਾਲਣ ਪ੍ਰੇਮੀਆਂ ਦਾ?
ਬਈ ਬੜੀ ਦੁਖਦਾਈ ਗੱਲ ਹੈ ਜੀ।
ਜੀ
ਨੀਲੀ ਰਾਵੀ ਦਾ ਸੀ, ਬੜਾ ਸ਼ੌਂਕ ਨਾਲ ਇਹਨਾਂ ਨੇ ਪਾਲਿਆ ਸੀ ਅਤੇ ਉੱਤਰੀ ਭਾਰਤ ਦੇ ਵਿੱਚ ਚੈਂਪੀਅਨ ਰਿਹਾ ਅਤੇ ਬੜਾ ਨਾਂ ਕਮਾਇਆ ਅਤੇ ਬੜੀ ਦੁਖਦਾਈ ਖਬਰ ਹੈ ਇਹ ਬਰੀਡਰਾਂ ਵਾਸਤੇ ਵੀ ਅਤੇ ਹਲਕੇ ਵਾਸਤੇ।
ਜੀ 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 ਜੀ
ਪਛਾਣ ਬਣਾਉਣੀ ਜੱਗਾ ਰੋਡਿਆਂ ਵਾਲਾ ਜਾਂ ਬਾਬੇ ਜੀਤ ਕੇ, ਉਹ ਸਾਂਢ ਦੀ ਬਦੌਲਤ ਹੀ ਇਹ ਪਛਾਣ ਬਣੀ ਸੀ।
ਜੀ ਹਾਂ ਜੀ, ਬਿਲਕੁਲ ਜੀ, ਬਿਲ- ਸਹੀ।
ਹੂੰ
ਤਾਂ ਪਸ਼ੂ ਪਾਲਣ ਦੇ ਕਿੱਤੇ ਦੇ ਵਿੱਚ ਰੋਡੇ ਪਿੰਡ ਨੂੰ ਜਾ- ਜਾਣਦੇ ਆ ਜੇ ਲੋਕ ਤੇ ਪਸ਼ੂ ਪਾਲਣ ਦੇ ਕਿੱਤੇ ਨਾਲ ਹੀ ਜਾਣ ਹਮ, ਜੀ।
ਹਾਂ, ਬਿਲਕੁਲ ਬਿਲਕੁਲ।
ਤੇ ਇਹ ਸੀਗੇ ਸਾਡੇ ਨਾਲ ਸਰਪੰਚ ਸਾਹਿਬ ਜੀ। ਹੋਰ ਵੀ ਪਤਵੰਤੇ ਸੱਜਣ ਕਾਫੀ ਬੈਠੇ ਆ, ਕਿਉਂਕਿ ਹਾਂ ਇਹਨਾਂ ਭਰਾ ਦੇ ਨਾਲ ਵੀ ਆਪਾਂ ਗੱਲਬਾਤ ਕਰ ਲੈਂਦੇ ਆ।
ਆ ਮੈਂਬਰ ਸਾਹਿਬ
ਔਰ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰ ਜੀ, ਪਸ਼ੂ ਪਾਲਣ ਪ੍ਰੇਮੀਆਂ ਨੂੰ ਕੀ ਕਹਿਣਾ ਚਾਹੋਗੇ ਇਸ ਵਿਸ਼ੇ ਤੇ?
ਪਸ਼ੂ ਪਾਲਣ ਪ੍ਰੇਮੀਆਂ ਨੂੰ ਬਾਈ ਜੀ ਇਹੀ ਕਹਿਣਾ ਚਾਹਾਂ, ਪਹਿਲਾਂ ਤਾਂ ਨੀਲੀ ਰਾਵੀ ਦੇ ਜਿੰਨੇ ਵੀ ਪ੍ਰੇਮੀ ਹੈ ਸਾਰਿਆਂ ਨੂੰ ਬਹੁਤ ਵੱਡਾ ਦੁੱਖਦਾਈ ਖਬਰ ਹੈ ਇਹ, ਕਿਉਂਕਿ ਉੱਤਰੀ ਭਾਰਤ ਦਾ ਚੈਂਪੀਅਨ ਬਾਦਸ਼ਾਹ ਝੋਟਾ ਅੱਜ ਦੁਨੀਆ ਤੇ ਨਹੀਂ ਰਿਹਾ ਹੈਗਾ।
ਜੀ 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 ਜੀ
ਪਿੰਡ ਰੋਡੇ ਦਾ ਨਾਂ ਰੋਸ਼ਨ ਨੀਲੀ ਰਾਵੀ 'ਚ ਇਹ ਝੋਟੇ ਨੇ ਕੀਤਾ, ਬਾਦਸ਼ਾਹ ਝੋਟੇ ਨੇ ਕੀਤਾ ਸੀਗਾ।
ਜੀ ਬਿਲਕੁਲ ਜੀ ਜੀ
ਜੋ ਉਹਦਾ ਪਤਾ ਲੱਗਾ ਪਿੰਡ ਦੇ ਜਿੰਨੇ ਵੀ ਪ੍ਰੇਮੀ ਆ ਨੇੜੇ ਤੇੜੇ ਦੇ ਸਾਰੇ ਇੱਥੇ ਪਹੁੰਚੇ ਹੋਏ ਆ।
ਜੀ ਜੀ
ਉਹਦੀਆਂ ਅੰਤਮ ਰਸਮਾਂ ਹੁਣ ਕੀਤੀਆਂ ਗਈਆਂ ਇੱਥੇ।
ਬਿਲਕੁਲ ਜੀ। ਸੋ ਇਹ ਸਾਡੇ ਨਾਲ ਭਰਾ ਮੈਂਬਰ ਸੀਗੇ ਇਸ ਪਿੰਡ ਦੇ, ਹੋਰ ਵੀ ਮੰਨ ਲਓ ਕਾਫੀ ਭਰਾ।
ਚਾਚਾ ਜੀ ਸਰਪੰਚ ਸਾਹਿਬ।
ਹਾਂ, ਚਾਚਾ ਜੀ ਉਹਨਾਂ ਨਾਲ ਗੱਲਬਾਤ, ਇਹਨਾਂ ਨੇ ਵੀ ਦੋ ਤਿੰਨ ਵਾਰੀ ਸੁਨੇਹਾ ਫਿਰ ਇਹਨਾਂ ਨੇ ਲਾਇਆ ਹਨਾ, ਇਹਨਾਂ ਨੂੰ ਵੀ ਪਤਾ ਲੱਗਿਆ ਡਿੱਗੇ ਦਾ।
ਹਾਂਜੀ ਹਾਂਜੀ ਹਾਂ, ਇਹਨਾਂ ਦਾ
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਤਾਂ ਫਿਰ ਤਕਰੀਬਨ ਦੋ ਦਿਨ ਗਏ ਨਹੀਂ ਕਿਤੇ।
ਤੇ ਤੁਹਾਨੂੰ ਤਾਂ ਤੁਸੀਂ ਤਾਂ ਫਿਰ ਕੋਲੇ ਡਿੱਗਦਾ ਡੁੱਗਦਾ ਵੇਖਿਆ ਹਨਾ?
ਬਸ ਡਿੱਗ ਪਿਆ ਜੀ, ਉਦੋਂ ਬਾਅਦ ਜੋ ਵੀ ਵੇਖਿਆ ਟੀਕਾ ਟੱਲਾ ਜੋ ਵੀ ਕਰਾਉਣਾ ਸੀ, ਦਵਾਈ ਦਵਾਈ ਦੋ ਤਿੰਨ ਦਿਨ ਦਵਾਉਂਦੇ ਰਹੇ।
ਜੀ ਜੀ ਜੀ
ਤੇ ਅੱਜ ਪਾਸਾ ਦਵਾਇਆ ਤੇ ਬਸ ਉਦੋਂ ਤਾਂ ਲੱਗਦਾ ਨਹੀਂ ਸੀ ਵੀ ਇਹ ਗੱਲ ਹੋ ਜੂ ਅੱਜ।
ਜੀ। ਜੀ।
ਹਾਂਜੀ, ਉਹ ਤਾਂ ਐਂ ਲੱਗਦਾ ਸੀ ਵੀ ਚਾਰ ਪੰਜ ਦਿਨ ਹਲੇ ਨਹੀਂ ਇਹ ਗੱਲ ਹੋਣੀ।
ਹੂੰ ਜੀ।
ਉਹ ਸਾਢੇ ਕੁ ਗਿਆਰਾਂ ਵਜੇ ਬਸ ਪਤਾ ਲੱਗਾ ਵੀ ਬਸ।
ਤੇ ਮਤਲਬ ਠੀਕ ਹੈ ਜੀ।
ਹਾਂਜੀ ਹਾਂਜੀ।
ਨਹੀਂ, ਡਾਕਟਰਾਂ ਨੇ ਵੇਖਿਆ ਫਿਰ ਉਦੋਂ ਟ੍ਰੀਟਮੈਂਟ ਦੇ ਵਿੱਚ ਦੱਸਿਆ ਨਹੀਂ ਕੋਈ ਕਾਰਨ?
ਟੀਟ ਉਹ ਕਹਿੰਦੇ ਸੀ ਬਾਹਲੇ ਦਿਨ ਨਹੀਂ ਕੱਟਦਾ, ਕਹਿੰਦੇ ਚਾਰ ਕੱਟ ਜੇ ਪੰਜ ਕੱਟ ਲਏ, ਪਰਸੋਂ ਇਹ ਗੱਲ ਕਹਿਤੀ ਸੀ।
ਜੀ ਜੀ। ਹਾਂ, ਵੀ ਉਹਨਾਂ ਨੂੰ ਪਤਾ ਲੱਗ ਗਿਆ।
ਹਾਂ, ਇਹ ਬਾਹਲੇ ਦਿਨ ਨਹੀਂ ਕੱਟਦਾ ਕਹਿੰਦੇ।
ਜੀ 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 ਜੀ।
ਹਾਂਜੀ ਹਾਂਜੀ।
ਤੇ ਬਹੁਤ ਮੰਦਭਾਗੀ ਖਬਰ ਆ ਹਨਾ ਪਸ਼ੂ ਪਾਲ।
ਬਹੁਤ ਮੰਦਭਾਗੇ ਜੀ ਸਾਰੇ, ਜਿੰਨੇ ਵੀ ਆਪਣੇ ਪ੍ਰੇਮੀ ਸਾਰਿਆਂ ਵਾਸਤੇ ਬਹੁਤ ਮਾੜਾ।
ਹੂੰ। ਜੀ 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 ਜੀ। ਸੋ ਦੋਸਤੋ, ਇਹ ਭਰਾ ਸੀ ਸਾਰੇ ਜਿਹੜੇ ਇਸ ਦੁਖਦਾਈ ਖਬਰ ਦੇ ਵਿੱਚ ਜੀ ਹਿੱਸਾ ਬਣਨ ਦੇ ਲਈ ਪਹੁੰਚੇ ਹੋਏ ਸੀ।
ਹਾਂਜੀ।
ਸਾਰਿਆਂ ਨਾਲ ਆਪਾਂ ਦੋ ਚਾਰ ਗੱਲਾਂ ਕਰ ਲਵਾਂਗੇ।
ਕੋਈ ਨਾ।
ਮਨਰਾਜ ਬਾਈ ਦੱਸ ਦੇ, ਕੋਈ ਨਾ ਕਹਿ ਦੇ ਫਿਰ ਹੁਣ ਇੱਥੇ ਫੜ ਲਾ ਹੱਥ 'ਚ, ਕੋਈ ਨਾ। ਮਨਰਾਜ ਬਾਈ, ਕੀ ਕਹਿਣਾ ਚਾਹੁੰਦਾ? ਨੀਲੀ ਰਾਵੀ ਦੇ ਜਾਨਵਰ ਤੇਰੇ ਕੋਲੇ ਵੀ ਆ ਹਨਾ, ਤੂੰ ਵੀ ਨੀਲੀ।
ਹਾਂਜੀ, ਅਸੀਂ ਨਾ ਇਹਨਾਂ ਨੂੰ ਪਹਿਲੀ ਗੱਲ ਤਾਂ ਜਦੋਂ ਅਸੀਂ ਇਹ ਸ਼ੌਂਕ ਪਿਆ ਸੀ ਸਾਨੂੰ, ਇਹ ਅੰਕਲ ਦੇ ਝੋਟਾ ਦੇਖ ਕੇ ਸਾਨੂੰ ਇਹ ਸ਼ੌਂਕ ਪਿਆ।
ਜੀ ਜੀ
ਉੱਥੋਂ ਹੀ ਅਸੀਂ ਸਾਰੇ ਹੀ ਮੰਨ ਲਓ ਪਸ਼ੂ ਇਕੱਠੇ ਕੀਤੇ। ਸਾਨੂੰ ਨੀਲੀ ਰਾਵੀ ਨਸਲ ਦਾ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਸੀ ਕੀ ਆ।
ਜੀ ਜੀ ਜੀ
ਮੇਨ ਇਹ ਸਾਨ ਨੇ ਮੰਨ ਲਓ ਉਦੋਂ ਲੋਕਾਂ ਨੂੰ ਉਤਸ਼ਾਹ ਉਤਸ਼ਾਹਿਤ ਕੀਤਾ ਸੀ ਵੀ ਇਹ ਨੀਲੀ ਰਾਵੀ ਨਸਲ ਬਰੀਡ ਹੁੰਦੀ ਕੀ ਆ।
ਜੀ। ਹਾਂ ਜੀ ਜੀ। ਹਾਂ, ਪੁਰਾਣਾ ਸਾਹਣ ਸੀ ਨਾ ਸਾਰਿਆਂ ਤੋਂ।
ਹੂੰ।
ਜੀ। ਤੇ ਫਿਰ ਬਹੁਤ ਵੱਡਾ ਘਾਟਾ ਹਨਾ, ਪਿਛਲੇ ਸਮੇਂ ਤੋਂ ਕਾਫੀ ਸਾਹਣ ਚਲੇ ਗਏ, ਪੁਰਾਣੇ ਸਾਹਣ ਸੀ ਜਿਹੜੇ ਨਾਮਵਰ ਸਾਹਣ ਸੀ ਹਨਾ।
ਬਹੁਤ ਵੱਡਾ ਘਾਟਾ ਪਿਆ, ਹਾਂਜੀ। ਹੂੰ। ਨਹੀਂ, ਇਹਦੀ ਉਮਰ ਤਕਰੀਬਨ ਸਾਰਿਆਂ ਨਾਲੋਂ ਵੱਧ ਹੀ ਸੀਗੀ।
ਹਾਂ, ਸਾਰਿਆਂ ਨਾਲੋਂ ਜ਼ਿਆਦਾ ਸੀ।
ਹੂੰ।
ਤੇ ਮੰਨ ਲਾ ਫਿਰ ਹੁਣ ਤੀਕ।
ਉਦੋਂ ਅਸੀਂ ਦੇਖਦੇ ਨੇ ਮੇਲਿਆਂ 'ਚ ਮੋਹਰਾ ਦੇ ਸਾਹਨ ਨੂੰ ਕਿਸੇ ਨੇ ਹਰਾਇਆ ਸੀ ਕੰਪੀਟੀਸ਼ਨ 'ਚ, ਤਾਂ ਉਹ ਇਹ ਸਾਹਨ ਨੇ ਹਰਾਇਆ ਸੀ।
ਜੀ ਇਹ ਸਾਹਣ ਨੇ ਬਹੁਤ ਕੱਦ ਬਾਡੀ ਦੇ ਵਿੱਚ, ਚਲੋ ਹੁਣ ਤਾਂ ਉਮਰ ਦੇ ਨਾਲ ਪਰਛਾਵਾਂ ਵੀ ਢਲ ਜਾਂਦਾ ਹਨਾ ਬੰਦੇ ਦਾ।
ਹੂੰ। ਬਹੁਤ, ਹਾਂ। ਸਹੀ ਗੱਲ।
ਹਾਂ, ਤੇ ਇਹ ਦੋਸਤੋ ਸੱਜਣ ਸੀ, ਕਿਉਂਕਿ ਬਾਹਲੀਆਂ ਗੱਲਾਂ ਕਰਨ ਨੂੰ ਦਿਲ ਨਹੀਂ ਕਰਦਾ, ਕਿਉਂਕਿ ਜੇ ਤਾਂ ਆਪਾਂ ਕਿਸੇ ਮੰਨ ਲਾ ਜੇਤੂ ਰਿਕਾਰਡ ਦੇ ਵਿੱਚ ਜਾਂ ਵਿਨਰ ਰਿਕਾਰਡ ਦੇ ਵਿੱਚ ਜਾਂ ਕੋਈ ਉਹੋ ਜਿਹੀ ਉਤਸ਼ਾਹਿਤ ਵੀਡੀਓ ਬਣਾਉਂਦੇ ਹੋਈਏ ਤਾਂ ਸਾਰਿਆਂ ਭਰਾਵਾਂ ਨਾਲ ਹੀ ਆਪਾਂ ਗੱਲਾਂ ਬਾਤਾਂ ਕਰ ਲਈਏ। ਪਰ ਇਹ ਇੱਕ ਤੁਹਾਨੂੰ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨੀ ਸੀ, ਜਿਹੜੀ ਖਬਰ ਦੇ ਵਿੱਚ ਦੁਨੀਆ ਨੂੰ ਪਿਆਰ ਜਤਾਉਣ ਵਾਲਾ, ਪਸ਼ੂ ਪਾਲਣ ਦੇ ਕਿੱਤੇ ਦੇ ਵਿੱਚ ਲੋਕਾਂ ਨੂੰ ਪੈਰ ਲਾਉਣ ਵਾਲਾ ਔਰ ਰੋਡੇ ਪਿੰਡ ਦੀ ਦੁਨੀਆ ਤੇ ਪਸ਼ੂ ਪਾਲਣ ਦੇ ਕਿੱਤੇ ਦੇ ਵਿੱਚ ਪਹਿਚਾਣ ਬਣਾਉਣ ਵਾਲਾ, ਕੁਝ ਸਮੇਂ ਦੇ ਵਿੱਚ ਹੀ ਜਿਹੜਾ ਢਹਿ ਢੇਰੀ ਹੋਇਆ ਸਾਹਣ ਨੀਲੀ ਰਾਵੀ ਦਾ ਬਾਦਸ਼ਾਹ, ਔਰ ਬਾਦਸ਼ਾਹ ਸਾਹਣ ਦੀਆਂ ਅੰਤਮ ਰਸਮਾਂ ਕਰਨ ਦੇ ਲਈ ਸਾਰੇ ਭਰਾ ਅਦਾ ਹੋਏ ਸੀ। ਸਾਰਿਆਂ ਦੇ ਲਈ ਅਸੀਂ ਇੱਥੇ ਪਹੁੰਚਣ ਦੇ ਉੱਤੇ ਧੰਨਵਾਦ ਤਾਂ ਨਹੀਂ, ਇਹਨਾਂ ਦਾ ਉਸ ਸਾਹਣ ਨੂੰ ਰਸਮਾਂ ਦੇਣ ਦੇ ਲਈ, ਵਧਾਈ ਦੇਣ ਦੇ ਲਈ ਸ਼ੁਕਰਗੁਜ਼ਾਰ ਜ਼ਰੂਰ ਕਰ ਸਕਦੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਭਰਾ ਪਹੁੰਚੇ ਸੀ। ਨੀਲੀ ਰਾਵੀ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਸ਼ੇਅਰ ਨਹੀਂ ਕਹਿੰਦੇ, ਇਹ ਸੁਨੇਹਾ ਜਿਹੜਾ ਲੋਕਾਂ ਤੱਕ ਜ਼ਰੂਰ ਪਹੁੰਚਾ ਦਿਓ, ਕਿਉਂਕਿ ਨੀਲੀ ਰਾਵੀ ਦਾ ਪੁਰਾਣਾ ਖੁੰਡ ਨਹੀਂ ਰਿਹਾ ਬਾਦਸ਼ਾਹ ਸਾਹਿਬ।